ਉਹ ਰਾਜਾ ਕਹਿੰਦਾ ਵੀ ਮੇਰੇ ਸਵਾਲ ਦਾ ਜਵਾਬ ਦੇੋ ਬਈ ਪੁੱਤ ਕਿਹੜਾ ਚੰਗਾ ਦੰਦ ਕਿਹੜਾ ਚੰਗਾ ਤੇ ਤੀਜਾ ਉਹ ਆਲਾ ਬਈ ਸਭ ਤੋਂ ਗੁਣਵੰਦੇ ਚ ਕਿਹੜਾ ਕਾਮਯਾਬ ਆ ਬਈ ਬੰਦੇ ਦੇ ਵਿੱਚ ਹਰੇਕ ਦੇ ਵਿੱਚ ਗੌਣਾ ਬਈ ਕਿਹੜਾ ਕਾਮਯਾਬ ਆ ਇੱਕ ਭਾਈ ਰਾਜਾ ਸੀ ਤੇ ਰਾਜੇ ਦੇ ਵਜ਼ੀਰ ਵੀ ਸੀ ਖੋਜੇ ਵੀ ਸੀ ਅਹਿਲਕਾਰ ਵੀ ਸੀ ਇੱਕ ਉਹਨਾਂ ਹੀ ਛੋਟਾ ਵਜ਼ੀਰ ਸੀ ਬਿਆਦਰੀ ਦਾ ਸੀ ਮਰਾਠੀ ਯਾਨੀ ਉਹਦਾ ਇੱਡਾ ਵੱਡਾ ਦਿਮਾਗ ਸੀ ਨਾ ਤੇ ਗੱਲਬਾਤ ਸਾਰਿਆਂ ਨੂੰ ਉਹ ਪਿੱਛਾ ਕਰਦਾ ਦੱਸੇ ਠੀਕ ਹੈ ਜੀ ਇੱਕ ਦਿਨ ਉਹਦਾ ਨਾਂ ਸੀ ਖੋਜਾ ਹਮ ਕਦਮ ਬਾ ਸ਼ਾਹ ਨੇ ਦਾ ਵੀ ਉਹ ਕਰੀ ਹੋ ਜੇ ਤੂੰ ਤੜਕਿਉ ਮਹਿਲ ਨਹੀਂ ਤੌਲ ਰਾਜਾ ਜੀ ਠੀਕ ਹੈ ਜੀ ਤੌਲਰ ਮਹਿਲਾਂ ਨੂੰ ਆਦੇ ਵਾਲੇ ਨੂੰ ਨਹੀਂ ਪਤਾ ਹੁੰਦਾ ਤੇ ਤੜਕਿਉ ਆ ਜੀ ਤੇ ਆਪਾਂ ਉਹ ਜੇ ਕੋਈ ਰਾਇ ਲੈਂਦਾ ਸੀ ਨਾ ਹੋਰ ਵੀਰ ਤੋਂ ਕਿਸੇ ਤੋਂ ਹੀ ਲੈਂਦਾ ਉਹ ਖੋਜੇ ਤੋਂ ਲੈਂਦਾ ਸੀ ਆਪਾਂ ਕੋਈ ਰਾਇ ਕਰਨੇ ਆ ਹੂੰ ਉਹਦਾ ਵੀ ਠੀਕ ਆ ਉਹ ਤੜ ਕਿਉਂ ਠਿਆ ਉੱਠ ਕੇ ਆਵਦਾ ਨਾਤਾ ਨਾ ਆਖੇ ਜਿਵੇਂ ਆਪਾਂ ਕੋਈ ਗੁਰਦੁਆਰਾ ਸਾਹਿਬ ਜਾਂਦੇ ਆ ਕੋਈ ਮੰਦਰ ਜਾਂਦਾ ਕੋਈ ਮਸਜਿਦ ਜਾਂਦਾ ਉਹ ਮਸਜਿਦ ਚ ਗਿਆ ਤੇ ਚਲ ਆਵਦਾ ਜਿਹੜਾ ਆਪਣਾ ਪਾਠ ਪੂਜਾ ਕਰਕੇ ਤੇ ਰਾਜੇ ਕੋਲੇ ਜਾਵੜਿਆ ਹੂੰ ਸਿਆਲ ਦਾ ਮਹੀਨਾ ਸੀ ਇਹ ਟੁੱਪ ਵੀ ਨਿਕਲੀ ਤੇ ਮਹਿਲਾਂ ਦੀ ਸ਼ਸਤੇ ਚੜ ਗਏ। ਅਸਲੀ ਤੋਰਸ਼ਾਂ ਢਾ ਕੇ ਬਹਿ ਗਏ। ਜਿਹੜੀ ਕੋਈ ਰਾਏ ਮਸ਼ਵਰਾ ਕੀਤਾ ਖੋਜੇ ਨੇ ਉਹਨੂੰ ਰਾਏ ਦੱਸੀ। ਰਾਜੇ ਦੇ ਪਸੰਦ ਆ ਗਈ ਰਾਜੇ ਦੇ ਐਨ ਚਿਹਨ ਤੇ ਬਹਿ ਗਈ ਰਾਜਾ ਖੁਸ਼ ਹੋ ਗਿਆ। ਹੂੰ ਉਹ ਕੋਈ ਨਾ ਖੋਜੇ ਇਹਦਾ ਤੇਰੀ ਰਾਏ ਹੈਗੀ ਠੀਕ ਪਾਸ ਹੋ ਗਈ। ਹੂੰ ਇਹਦਾ ਜਿਹੜਾ ਰਾਜ ਦਾ ਕੰਮ ਆ ਤਾਂ ਇਹ ਰਾਜ ਦਾ ਕੰਮ ਤਾਂ ਬਹੁਤ ਲੰਮਾ ਹੁੰਦਾ ਮੁੱਖਾਂ ਦੀ ਨਹੀਂ ਗੱਲ ਹੁੰਦੀ। ਹੋਰ ਕੋਈ ਗੱਲ ਮੈਨੂੰ ਕੋਈ ਹੱਸਣ ਖੇਡਣ ਲਈ ਦੱਸੇ ਤਾਂ ਤੇਰੀ ਪਾਸ ਹੋ ਗਏ ਹੂੰ ਖੋਜਾ ਬੋਲਿਆ ਤਾਂ ਆਹ ਦਾ ਬਾਦਸ਼ਾਹ ਕੋਈ ਮੈਥੋਂ ਸਵਾਲ ਪਾਵੇਂਗਾ ਮੈਨੂੰ ਹੂੰ ਵਾਰਾ ਹਾਂ ਹਾਂ ਪਹਿਲਾਂ ਮੈਨੂੰ ਇਉਂ ਦੱਸ ਤੈਨੂੰ ਵਿਆਹੇ ਨੂੰ ਸਾਲ ਹੋ ਗਿਆ ਹੂੰ ਉਹ ਵਾਰਾ ਜੀ ਹਾਂ ਸਾਲ ਹੋ ਗਿਆ ਅੱਛਾ ਓਨਾ ਫੇਰ ਤੂੰ ਆਵਦੇ ਘਰ ਵਾਲੀ ਦੀ ਦੇਖਭਾਲ ਬਹੁਤ ਕਰਦਾ ਹੋਵੇਂਗਾ ਹੋ ਜੀ ਇਹਨਾਂ ਦੇਖੋ ਜੀ ਜਦੋਂ ਬੰਦਾ ਵਿਆਹ ਜਾਵੇ ਸ਼ਾਦੀ ਹੋ ਜੇ ਜਿਹੜੀ ਉਹਦੇ ਘਰਾਂ ਵਾਲੀ ਹੁੰਦੀ ਆ ਉਹ ਬੰਦੇ ਦਾ ਅੱਧ ਸਰੀਰ ਬਣ ਜਾਂਦੀ ਆ ਤਾਂ ਉਹਨੂੰ ਅੱਧ ਸਰੀਰੀ ਆਦੇ ਆ ਤੇ ਬੰਦਾ ਬੰਦੇ ਦੀ ਬੁੜੀ ਅੱਧ ਸਰੀਰੀ ਬਣ ਜਾਂਦੀ ਆ ਤੇ ਬੁੜੀੜਾ ਬੰਦਾ ਅੱਧ ਸਰੀਰੀ ਬਣ ਜਾਂਦਾ ਭਈ ਦੇਖਭਾਲ ਤਾਂ ਕਰਨੀ ਪੈਂਦੀ ਆ ਰਾਜਾ ਸਾਹਿਬ ਤੇਰੇ ਤਿੰਨ ਰਾਣੀਆਂ ਤੂੰ ਵੀ ਦੇਖਭਾਲ ਤਾਂ ਕਰਦਾ ਹੋਵੇਂਗਾ ਉਸਦਾ ਗੈਸ ਤਾਂ ਹੋਵੇਂਗਾ ਔਰ ਆਹਨ ਇਹਦਾ ਤਰੀਕਾ ਠੀਕ ਆ ਪਰ ਮੈਨੂੰ ਐਂ ਦੱਸ ਵੀ ਤੇਰੇ ਬੇਗਮ ਦੇ ਮਾਂਹ ਕੂੜੀਆਂ ਕਿੰਨੀਆਂ ਗਿਣੀਆਂ ਕਿਤੇ ਉਹ ਕਹਿੰਦਾ ਖਮੋਸ਼ ਹੋ ਗਿਆ ਬੋਲਿਆ ਨਾ ਬੋਲਿਆ ਨਾ ਰਾਜੇ ਨੇ ਫੇਰ ਕਿਹਾ ਆਹਦਾ ਕੀ ਗੱਲ ਬੋਲਦਾ ਨਹੀਂ ਹੋ ਜੇ ਦੱਸ ਮੈਨੂੰ ਉਹਨੇ ਟੱਟਿਆ ਕਿ ਹੁਣ ਬੋਲਣਾ ਹੀ ਪਊ ਔਰ ਆ ਜੀ ਪਹਿਲੀ ਤਾਂ ਗੱਲ ਇਹ ਆ ਵੀ ਜਿੰਨੀ ਤੇਰੀ ਦਾੜੀ ਦੇ ਵਾਲ ਆ ਇੰਨੀਆਂ ਚੂੜੀਆਂ ਮੈਂ ਤਾਂ ਚੂੜੀਆਂ ਦੀ ਕਦੇ ਗਿਣਤੀ ਨਹੀਂ ਕੀਤੀ ਮੈਂ ਚੂੜੀਆਂ ਦਾ ਕਦੇ ਧਿਆਨ ਨਹੀਂ ਦਿੱਤਾ ਚੂੜੀਆਂ ਖੰਨੇ ਪਰ ਯਾਨੀ ਮੇਰੇ ਦਿਮਾਗ 'ਚ ਜਿੰਨੀਆਂ ਚੂੜੀਆਂ ਉਹਨੇ ਤੇਰੀ ਦਾੜੀ ਦੇ ਵਾਲ ਆ ਵਾਲਾ ਜਿੰਨੀਆਂ ਉਹ ਕਹਿੰਦਾ ਨਹੀਂ ਇਹ ਨਹੀਂ ਗੱਲ ਹੋ ਸਕਦੀ ਉਹ ਆਦਾ ਨਹੀਂ ਹੋ ਸਕਦੀ ਆ ਬੜਾ ਦਾੜੀ ਦੇ ਵਾਲ ਤਾਂ ਗਣਿਆ ਨਹੀਂ ਜਾਂਦੇ ਰਾਜਾ ਕਹਿੰਦਾ ਔਰੇ ਦਾੜੀ ਦੇ ਵਾਲ ਨਹੀਂ ਗਿਣਿਆ ਗਿਣੀਆਂ ਚੂੜੀਆਂ ਵੀ ਨਹੀਂ ਜਾਂਦੀਆਂ ਜਿਹੜੀਆਂ ਔਰਤ ਚੂੜੀਆਂ ਪਾਉਂਦੀਆਂ ਇਹ ਗਿਣ ਨਹੀਂ ਸਕਦੇ ਕਿ ਜਿਹੜਾ ਕੂਣਾ ਤ ਕਰ ਲਿਆ ਜਾਂਦੀ ਆ ਕਿਤੇ ਟੁੱਟ ਕੇ ਗੁੱਠਾਂ ਤੇ ਆ ਜਾਂਦੀਆਂ ਕਿਤੇ ਘਟ ਜਾਂਦੀਆਂ ਕਿਤੇ ਵਾਹ ਜਾਂਦੀਆਂ ਵੀ ਇਹ ਨਹੀਂ ਗਣਤੀ ਹੁੰਦੀ ਚਲ ਰਾਜੇ ਨੂੰ ਕਹਿੰਦਾ ਤੂੰ ਮੈਨੂੰ ਐਂ ਦੱਸ ਵੀ ਤੂੰ ਨਿਤ ਮਹਿਲਾਾਂ ਛੋਂ ਉੱਤਰਦਾ ਨਿਤ ਮਹਿਲਾਾਂ ਛੱਡਦਾ ਤੂੰ ਕਿਤੇ ਪੌੜੀਆਂ ਗਿਣੀਆਂ ਗਣੀਆਂ ਰਾਜੇ ਨੇ ਸਿਰ ਮਾਰਿਆ ਅਰਬਿੰਨ ਨਹੀਂ ਮੈਂ ਤਾਂ ਘਰੇ ਖੋਜੇ ਪੌੜ ਗਿਆ ਖਨੀ ਧਿਆਨ ਹੀ ਨਹੀਂ ਦਿੱਤਾ ਮੈਂ ਤਾਂ ਗਣੀਆਂ ਨਹੀਂ ਚਲ ਐਂ ਕਹਿ ਕੇ ਤੇ ਰਾਜਾ ਖੁਸ਼ ਹੋ ਗਿਆ ਉਹਨੂੰ ਕਹਿੰਦਾ ਉਹਨੇ ਪੂਰਨ ਜਵਾਬ ਦਿੱਤਾ ਰਾਜੇ ਨੂੰ ਦਿੱਤਾ ਨਾਮ ਦੇਖੇ ਨਾਮ ਤੇ ਰਾਜਾ ਦਾ ਕਚੇਰੀ ਨੂੰ ਉੱਠ ਗਿਆ ਬੱਗੀ ਮਹंगाई ਬੱਗੀ ਜੋੜ ਕੇ ਰਾਜਾ ਕਚੇਰੀ ਨੂੰ ਉੱਠ ਗਿਆ ਖੋਜਾ ਉਹਦੇ ਘਰ ਨੂੰ ਉੱਠਿਆ ਕੱਲ ਜਾ ਆਖੇ ਭਾਈ ਕਚੇਰੀ ਲਾ ਲਈ ਵਜ਼ੀਰ ਵੀ ਆ ਗਏ ਵਕੀਲ ਸਭ ਆ ਗਏ ਖੋਜੇ ਚਾਰ ਖੋਜੇ ਹੁੰਦੇ ਆ ਉਹ ਵੀ ਆ ਗਏ ਰੈ ਦੇ ਨਾਲੇ ਵੀ ਆ ਗਏ ਪੂਰੀ ਜਨਤਾ ਜਣਿਆ ਪੂਰੀ ਕਚੇਰੀ ਭਰ ਗਈ ਮੈਂ ਕੰਨ ਹੋਣ ਲੱਗ ਗਈ ਹੋ ਜਾ ਆਇਆ ਨਾ ਅੱਛਾ ਜੀ ਹੋ ਜਾ ਰਹਿ ਗਿਆ ਘਰੇ ਖੋਜ ਦੇ ਕੋੜੀ ਸੀ ਕੋੜੀ ਦਾ ਦਰਦ ਹੋਣ ਲੱਗ ਗਿਆ ਉਹਨੇ ਬੈਦ ਲਿਆਂਦਾ ਬੈਦ ਲਿਆ ਆਖੇ ਦਵਾਈ ਦੁਈ ਦੇਣ ਲੱਗਿਆ ਰਾਜੇ ਨੇ ਅਨਸਾਰ ਉਹਨਾਂ ਨੂੰ ਸਵਾਲ ਪਤਾ ਉਹ ਰਾਜਾ ਕਹਿੰਦਾ ਵੀ ਮੇਰੇ ਸਵਾਲ ਦਾ ਜਵਾਬ ਦੇਖੋ ਬਈ ਪੁੱਤ ਕਿਹੜਾ ਚੰਗਾ ਪੁੱਤ ਕਿਹੜਾ ਚੰਗਾ ਦੰਦ ਕਿਹੜਾ ਚੰਗਾ ਤੇ ਤੀਜਾ ਉਹ ਵਾਲਾ ਬਈ ਸਭ ਤੋਂ ਗੁਣ ਬੰਦੇ ਚ ਕਿਹੜਾ ਕਾਮਯਾਬ ਆ ਠੀਕ ਹੈ ਬੰਦੇ ਦੇ ਵਿੱਚ ਹਰੇਕ ਦੇ ਵਿੱਚ ਗਾਉਣਾ ਵੀ ਕਿਹੜਾ ਕਾਮਯਾਬ ਆ ਠੀਕ ਹੈ ਵੀ ਬੋਲਣ ਚਾਹ ਕਾਰਜ ਕਾਮਯਾਬੀ ਆ ਹੂੰ ਭਜਣ ਚਾਹ ਖਾਣ ਚਾਹ ਪੀਣ ਚਾਹ ਠੀਕ ਹੈ ਇਹ ਤਿੰਨ ਸਵਾਲਾਂ ਦਾ ਜੋ ਜਵਾਬ ਦਿੱਤਾ ਨਾ ਉਹਦੇ ਸਵਾਲ ਮੰਗੇ ਤੇ ਜਿਹੜਾ ਵੱਡਾ ਵਜ਼ੀਰ ਉਹਦਾ ਇਹ ਹਲਕਾਰ ਸੀ ਉੱਠ ਕੇ ਖੜਾ ਹੋ ਗਿਆ ਰਾਜੇ ਦਾ ਉਸ ਵੇਲੇ ਖੋਜਾ ਹੀ ਨਹੀਂ ਸੀ ਉੱਥੇ ਅੱਛਾ ਜੀ ਉਹ ਕਹਿੰਦਾ ਜੀ ਜਿਹੜਾ ਹੈਗਾ ਤਾਂ ਆਪਣਾ ਪੁੱਤ ਉਹ ਤਾਂ ਦਾਦਾ ਰਾਜੇ ਦਾ ਹੀ ਚੰਗਾ ਹੂੰ ਜਿਹੜਾ ਦੰਦ ਦਾ ਦੰਦ ਹਾਥੀ ਦਾ ਚੰਗਾ ਹੂੰ ਤੇ ਵੱਡੀ ਬੰਦੇ ਚ ਗੋਰਾ ਜਿਹੜਾ ਇਹ ਹੈਗਾ ਜਿਹੜਾ ਜਾਦੂ ਜਾਣਦਾ ਹੂੰ ਜਾਦੂ ਦਾ ਠੀਕ ਹੈ ਪਰ ਆ ਜਾ ਤਾਂ ਨਹੀਂ ਹੂੰ ਮੇਰੇ ਚੇਨ ਚ ਨਹੀਂ ਗੱਲ ਹੈ ਬੈਠੀ ਤੇਰਾ ਸਵਾਲ ਸਹੀ ਨਹੀਂ ਹੈ ਉਸ ਮੌਕੇ ਤੇ ਖੋਜਾ ਹੀ ਨਹੀਂ ਸੀ ਉਹਨੇ ਫੇਰ ਬੰਦੇ ਸਾਡੇ ਨੌਕਰ ਨੌਕਰਾਂ ਨੂੰ ਸੱਦ ਕੇ ਕਹਿੰਦਾ ਓ ਕਰੋ ਬੱਗੀ ਜੋੜੋ ਤੇ ਖੋਜੇ ਨੂੰ ਘਰੋਂ ਲੈ ਕੇ ਆਓ ਖੋਜਾ ਆਇਆ ਨਹੀਂ ਗੱਲ ਕੀ ਆ ਕੋਈ ਕੰਮ ਹੋਇਆ ਉਹ ਨੌਕਰਾਂ ਨੇ ਉਹਦੇ ਬੱਗੀ ਜੋੜੀ ਜੋੜੀ ਤੇ ਖੋਜੇ ਦੇ ਘਰੇ ਗਏ ਅੱਧ ਵੀ ਰਾਜਾ ਸਾਦਾ ਤੇ ਤੂੰ ਆਇਆ ਨਹੀਂ ਓਰੇ ਮੇਰੇ ਕੁੜੀ ਦਾ ਦਰਦ ਹੁੰਦਾ ਅਸੀਂ ਹੁਣ ਆ ਰਾਮ ਆ ਮੈਂ ਆਉਂਦਾ ਸੀ ਚਲੋ ਖੋਜਾ ਬੱਗੀ 'ਚ ਬੈਠਾ ਆ ਗਿਆ ਆ ਕੇ ਕਹਿੰਦਾ ਹਾਂ ਵੀ ਰਾਜਾ ਉਹਰਾ ਵੀ ਮੇਰਾ ਜਵਾਬ ਦੇ ਸਵਾਲ ਦਾ ਵੀ ਪੁੱਤ ਕਿਹੜਾ ਚੰਗਾ ਹੂੰ ਦੰਦ ਕਿਹੜਾ ਚੰਗਾ ਹੂੰ ਤੇ ਸਭ ਤੋਂ ਬੰਦੇ ਚ ਗੁਰ ਕਿਹੜਾ ਚੰਗਾ ਹੂੰ ਉਹ ਕਹਿੰਦਾ ਵੀ ਪੁੱਤ ਦਾ ਗਾਂ ਦਾ ਚੰਗਾ ਹੂੰ ਉਹਦਾ ਠੀਕ ਆ ਦੰਦ ਦੰਦਾਰਾ ਜੱਟ ਦਾ ਹਾਲਾ ਹਾਏ ਦਾ ਫਾਲਾ ਹੁੰਦਾ ਉਹਨੂੰ ਕਹਿੰਦੇ ਆ ਡੰਗ ਕੱਢ ਲੋ ਉਹ ਦੰਡਾ ਸਭ ਨੂੰ ਉਹ ਚੰਗਾ ਤੇ ਤੀਜਾ ਤੀਜਾ ਦਾ ਸਭ ਤੋਂ ਬੰਦੇ ਦੇ ਵਿੱਚ ਹਿੰਮਤ ਵੱਡੀ ਆ ਜਿਹੜੇ ਬੰਦੇ 'ਚ ਹਿੰਮਤ ਆ ਹਿੰਮਤ ਨਾਲ ਸਭ ਕੁਝ ਕਰ ਸਕਦਾ ਜਾਦੂ ਵੀ ਸਿੱਖ ਲੂ ਮਿਹਨਤ ਵੀ ਸਭ ਕੁਝ ਕਰ ਲੂ ਸਭ ਤੋਂ ਵੱਡੀ ਹਿੰਮਤ ਉਹ ਰਾਜਾ ਕਹਿੰਦਾ ਵੀ ਠੀਕ ਐ ਨਾ ਤੇ ਮੈਨੂੰ ਹੁਣ ਦੱਸ ਜਿਹੜਾ ਜਵਾਬ ਬਲਾਖੇ ਦੱਸ ਵੀ ਕਿਹੜੇ ਹਸਾਬ ਨਾਲ ਸੀ ਵੱਡੇ ਆ ਇਹ ਉਹ ਕਹਿੰਦਾ ਇਹਦਾ ਜੱਟ ਆ ਜੱਟ ਨਾ ਬਲ ਬੱਛਾ ਬੱਛੇ ਆ ਬੈਠ ਕੇ ਬਣੀਆਂ ਦਾ ਜੱਟ ਨੂੰ ਹਲ ਜੋੜਦਾ ਹਲ ਜੋੜ ਕੇ ਉਹਦੇ ਨਾਲ ਪੇਲੀ ਪਾਉਂਦਾ ਸੁਹਾਗ ਦਾ ਬੀਜ ਦਾ ਰੇ ਕੂੜਾ ਵੀ ਪਾਉਂਦਾ ਰੇ ਵੀ ਬਣਾਉਂਦਾ ਕੋਹੜਾ ਰੇ ਕੂੜਾ ਵੀ ਉਹਦੇ ਨਾਲ ਪਾਉਂਦਾ ਤੇ ਦੂਜਾ ਨੰਬਰ ਜਿਹੜਾ ਹੈਗਾ ਹਾਲ ਹਲ ਦਾ ਚੌਹ ਹੁੰਦੇ ਲੱਕੜ ਦੇ ਹਾਲ ਹੁੰਦੇ ਸੀ ਤੇ ਦੇਖੇ ਨਹੀਂ ਚੌਹ ਲੱਕੜ ਦੀ ਤੇ ਮੂਰੇ ਫਾਲੇ ਹੁੰਦੇ ਸੀ ਏ ਡਡੇ ਇਹ ਕੁੱਟਦੇ ਰਹੇ ਨੂੰ ਕੁੱਟਣਾ ਮੈਸਤਰੀ ਨੇ ਕਿਹਾ ਸਿਰ ਛੱਟ ਸਿਰ ਛੱਟ ਸਿਰ ਛੱਟ ਤੇ ਵਾਰਸ ਵੀ ਇੱਕ ਨਿੱਕੀ ਜਿਹੀ ਬਣਾਈ ਵੀ ਉਹ ਜਿਹੜਾ ਕਹਿੰਦੇ ਸੀ ਉਹ ਡੰਗ ਤੇ ਮਾਰਦੇ ਸੀ ਕੌਣ ਆ ਚੱਕ ਚੱਕ ਆਏ ਅੱਛਾ ਕੰਨ ਕੱਢਦੇ ਸੀ ਡੰਗ ਨਾਲ ਉਹ ਆ ਜਿਹੜਾ ਉਹਦਾ ਡੰਗ ਆ ਉਹਦੇ ਨਾਲ ਐ ਤਰਤੀ ਬਾੜ ਦਾ ਬਹੁੰਦਾ ਫਿਰ ਬੀਜਣ ਵੇਲੇ ਜੱਟ ਉਹਦੇ ਸੀ ਬੀ ਕੇਰ ਦਾ ਬੀ ਕੇਰ ਕੇ ਫਿਰ ਨਾਜ ਹੁੰਦਾ ਨਾਜ ਖਾ ਕੇ ਆਪਾਂ ਸਾਰੀ ਦੁਨੀਆ ਆਪਣੀ ਜ਼ਿੰਦਗੀ ਬਤੀਤ ਕਰਦੇ ਆਂ ਜੇ ਜੱਟ ਨਾ ਹੋਵੇ ਤੇ ਜੱਟ ਦਾ ਡੰਗ ਨਾ ਹੋਵੇ ਤੇ ਦੁਨੀਆ ਭੁੱਖੀ ਮਰ ਜਾਊ। ਉਹ ਵਾਲਾ ਵੀ ਇਹ ਠੀਕ ਆ। ਰਹਿ ਗਿਆ ਦੂਜਾ। ਦੂਜਾ ਸੀ ਆਪਣਾ ਹਿੰਮਤ ਵਾਲਾ ਰਹਿ ਗਿਆ। ਐਮ 2 ਆ ਗਏ ਹਨਾ। ਦੂਜਾ ਜਿਹੜਾ ਵੀ ਉਹ ਜਿਹੜੀ ਬੰਦੇ ਚ ਗਉਣ ਵਾਲਾ ਵੱਡਾ ਉਹ ਆਹ ਜਿਹੜੇ ਗਉਣ ਬੰਦੇ ਚ ਉਹ ਆ ਹਿੰਮਤ ਜੇ ਬੰਦੇ 'ਚ ਹਿੰਮਤ ਆ ਬੰਦਾ ਹਿੰਮਤ ਨਾਲ ਕੋਈ ਚੀਜ਼ ਹੱਥੀਂ ਬਣਾ ਲੇ ਕੋਈ ਚੀਜ਼ ਕਰ ਸਕਦਾ ਜਿਹੜੀ ਮਰਜ਼ੀ ਚੀਜ਼ ਸਿੱਖ ਲੇ ਸਭ ਤੋਂ ਵੱਡੀ ਹਿੰਮਤ ਆ ਉਹਨੇ ਉਸੇ ਵੇਲੇ ਹੁਕਮ ਦਿੱਤਾ ਖੋਜ ਨੂੰ ਕੁਰਸੀ ਦਿੱਤੀ ਵੱਡੇ ਵਜ਼ੀਰਾਂ ਵਾਲੀ ਉਹਦੇ ਲਾਠੀਆਂ ਫੀਟੀਆਂ ਤੇ ਉਸ ਵੇਲੇ ਉਹਨੇ ਵੱਡਾ ਵਜ਼ੀਰ ਬਣਾਇਆ